ਇੱਕ ਪੁੱਤ ਦੇ ਵੱਲੋਂ ਹੀ ਆਪਣੇ ਮਾਂ ਅਤੇ ਉਸਦੇ ਪ੍ਰੇਮੀ ਦਾ ਕਤਲ ਕਰਕੇ ਖੁਦ ਜਾ ਕੇ ਥਾਣੇ ਦੇ ਵਿੱਚ ਸਰੈਂਡਰ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਅਤੇ ਉਸਦੇ ਪ੍ਰੇਮੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਪੁੱਤ ਨੇ ਦੋਵਾਂ ਦੀ ਲਾਸ਼ ਨੂੰ ਆਪਣੀ ਪਿਕਅਪ ਗੱਡੀ ਦੇ ਵਿੱਚ ਰੱਖਦਾ ਹੈ ਅਤੇ ਸਿੱਧਾ ਹੀ ਜਾ ਕੇ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਜਾ ਕੇ ਉਸ ਦੇ ਵੱਲੋਂ ਸਰੈਂਡਰ ਕਰ ਦਿੱਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਾਮਲਾ ਸਿਰਸਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਿੰਡ ਦੇ ਵਿੱਚ ਇੱਕ ਔਰਤ ਦੇ ਆਪਣੇ ਹੀ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਨਾਲ ਨਜਾਇਜ਼ ਸਬੰਧ ਸੀ। ਹਾਲਾਂਕਿ ਉਸਦੇ ਪੁੱਤ ਦੇ ਵੱਲੋਂ, ਜੋ ਔਰਤ ਦਾ ਪੁੱਤ ਹੈ, ਉਸਦੇ ਵੱਲੋਂ ਆਪਣੀ ਮਾਂ ਨੂੰ ਕਈ ਵਾਰ ਅਜਿਹੇ ਕੰਮਾਂ ਤੋਂ ਸਮਝਾਇਆ ਵੀ ਗਿਆ ਸੀ, ਹਾਲਾਂਕਿ ਪਰੰਤੂ ਉਹ ਨਹੀਂ ਮੰਨੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਦਿਨ ਪੁੱਤ ਨੇ ਆਪਣੀ ਮਾਂ ਅਤੇ ਉਸਦੇ ਪ੍ਰੇਮੀ ਨੂੰ ਹੀ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਫੜ ਲੈਂਦਾ, ਜਿਸ ਤੋਂ ਬਾਅਦ ਉਸਦੇ ਵੱਲੋਂ ਦੋਵਾਂ ਦਾ ਹੀ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁੱਤ ਦੇ ਵੱਲੋਂ ਕਤਲ ਕਰਨ ਤੋਂ ਬਾਅਦ ਦੋਵਾਂ ਦੀ ਲਾਸ਼ ਨੂੰ ਲੈ ਕੇ ਉਹ ਥਾਣੇ ਦੇ ਵਿੱਚ ਪਹੁੰਚਿਆ, ਜਿੱਥੇ ਜਾ ਕੇ ਉਸਨੇ ਸਰੈਂਡਰ ਵੀ ਕਰ ਦਿੱਤਾ ਹੈ। ਤਾਂ ਸਿਰਸਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪੁੱਤ ਦੇ ਵੱਲੋਂ ਆਪਣੀ ਹੀ ਮਾਂ ਅਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਜੋ ਔਰਤ ਹੈ, ਉਸਦੇ ਆਪਣੇ ਨਾਲ ਹੀ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਨਾਲ ਨਜਾਇਜ਼ ਸਬੰਧ ਸੀ। ਪੁੱਤ ਨੇ ਕਈ ਵਾਰ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਦੋਵਾਂ ਨੂੰ ਦੇਖਿਆ, ਜਿਸ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਸਮਝਾਇਆ ਵੀ ਸੀ, ਪਰੰਤੂ ਬਾਅਦ ਦੇ ਵਿੱਚ ਵੀ ਉਹ ਲਗਾਤਾਰ ਇੱਕ ਦੂਜੇ ਨੂੰ ਮਿਲਦੇ ਰਹੇ, ਜਿਸ ਤੋਂ ਬਾਅਦ ਦੁਖੀ ਹੋ ਕੇ ਪੁੱਤ ਨੇ ਆਪਣੀ ਹੀ ਮਾਂ ਅਤੇ ਉਸਦੀ ਪ੍ਰੇਮੀ ਦਾ ਕਤਲ ਕਰ ਦਿੱਤਾ।
आज सुबह सदर थाने में एक लड़का दो डेड बॉडीज़ को पिकअप में लेकर के पहुंचा था, जिसने थाने में आकर के बतलाया कि उसने उसकी मां का और एक पड़ोस में लेखराज नाम का व्यक्ति है, उन दोनों का कल रात मर्डर किया है। और मर्डर इस करने की जो वजह उसने बताई है, उसमें दोनों का अवैध संबंध थे और जिसकी वजह से उसने उनको आपत्तिजनक स्थिति में देखा था, जिसके बाद उसने व उसकी पत्नी ने दोनों ने उनका मर्डर किया और डेड बॉडी लेकर के वो लड़का यहाँ पे थाने में आया था।
तो सर, आगे क्या कार्रवाई?
आगे उसके बाद मौके पे पुलिस गई है, डेड बॉडीज़ को मोर्चरी में भिजवाया गया है, पोस्टमार्टम की कार्रवाई भी चल रही है और सीन ऑफ क्राइम टीम मौके पे है।
सर, लड़का गिरफ्तार है?
जो सारी प्रोसीडिंग्स कंप्लीट होने के बाद पूछताछ डिटेल में की जाएगी, उसके बाद अरेस्ट किया जाएगा।
तो कारण अवैध संबंधी?
कारण अवैध संबंधों की वजह से ही सामने आया है।
सर, जिसने मारा है अपने माता को और कैसे मारा है और।